ਸਾਡੇ ਕੋਲ ਤਕਰੀਬਨ ਹਰ ਰੋਜ਼ 70 ਤੋਂ ਉੱਪਰ ਮਰੀਜ਼ ਇੱਥੇ ਆਉਂਦੇ ਆ। ਅਸੀਂ ਉਹਨਾਂ ਸਾਰੇ ਮਰੀਜ਼ਾਂ ਨੂੰ ਲੋੜ ਮੁਤਾਬਕ ਦਵਾਈਆਂ ਵੀ ਦਿੰਦੇ ਹਾਂ। ਜੇ ਕਿਸੇ ਨੂੰ ਕੋਈ ਟੈਸਟ ਦੀ ਲੋੜ ਹੁੰਦੀ ਆ, ਉਸਦਾ ਟੈਸਟ ਵੀ ਕਰਵਾਉਂਦੇ ਹਾਂ।
ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਅਵੇਲੇਬਲ ਹੈ, ਜੋ ਸਾਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰ ਤਰ੍ਹਾਂ ਦੇ ਪੇਸ਼ੈਂਟ ਲਈ, ਤੇ ਸਾਰੇ ਦਵਾਈਆਂ ਫ੍ਰੀ ਨੇ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ। 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, 80 ਕਿਸਮ ਦੀਆਂ ਦਵਾਈਆਂ, 90 ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਇਲਾਕੇ ਦੇ ਲੋਕ ਬਹੁਤ ਧੰਨਵਾਦ ਕਰਦੇ ਹੈ, ਵਧੀਆ ਦਵਾਈ ਮਿਲ ਰਹੀ ਹੈ, ਵਧੀਆ ਟੈਸਟ ਹੋ ਰਹੇ ਨੇ free of cost.
Punjab government ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਜ਼ੁਰਗਾਂ ਤੇ ਬੱਚਿਆਂ ਦਾ ਤੇ ਬੀਬੀਆਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਦੇ ਵਿੱਚ ਇਹ ਕਲੀਨਿਕ ਖੋਲ੍ਹਿਆ।
ਭਾਰਤ ਸਰਕਾਰ ਸਿੱਖਿਆ ਮੰਤਰਾਲੇ ਵੱਲੋਂ 2017 ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਸੀ ਇਹ ਨਿਰੀਖਣ। ਇਹਦਾ ਨਾਂ ਹੈਗਾ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਰਿਪੋਰਟ। ਮਤਲਬ 2023-24 ਦੇ ਵਿੱਚ ਭਾਰਤ ਦੇ 788 ਜ਼ਿਲ੍ਹਿਆਂ 'ਚ ਇਹ ਜਿਹੜਾ ਨਿਰੀਖਣ ਕੀਤਾ ਗਿਆ ਸੀਗਾ, ਜਿਹਦੇ ਵਿੱਚ ਆਪਣੇ ਲਗਭਗ 14 ਲੱਖ 72 ਕੁ ਹਜ਼ਾਰ ਸਕੂਲਾਂ ਨੇ ਭਾਗ ਲਿਆ ਸੀਗਾ ਤੇ ਜਿਹਦੇ 'ਚ 98 ਲੱਖ ਅਧਿਆਪਕ ਤੇ 24 ਕਰੋੜ ਬੱਚੇ। ਇਹਦੇ ਤਹਿਤ ਜਿਹੜੇ ਆਪਣੇ 6 ਦੇ ਆਪਣੇ ਏਜੰਡੇ ਸੀਗੇ, ਇਹਨਾਂ ਤੇ ਨਿਰੀਖਣ ਕੀਤਾ ਗਿਆ, ਜਿਹਦੇ ਵਿੱਚ ਬਰਨਾਲਾ ਜ਼ਿਲ੍ਹੇ ਨੇ 424 ਅੰਕ ਜਿਹੜੇ 600 ਚ ਪ੍ਰਾਪਤ ਕਰਕੇ ਪੂਰੇ ਭਾਰਤ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ, ਸਾਡੀ ਸਰਕਾਰ ਦਾ ਹੀ ਉਦੇਸ਼ ਸੀਗਾ ਵੀ ਸਿੱਖਿਆ ਤੇ ਮੈਡੀਕਲ ਖੇਤਰ ਨੂੰ ਪਹਿਲੇ ਨੰਬਰ ਤੇ ਲਿਜਾਣਾ, ਉਸੇ ਤਹਿਤ ਹੀ ਇਹ ਜਿਹੜਾ ਵਰਕ ਕੀਤਾ ਗਿਆ ਸੀਗਾ ਤੇ ਜਿਹਦੇ ਤਹਿਤ ਜਿਹੜਾ ਬਰਨਾਲਾ ਉਹ ਪਹਿਲੇ ਪੂਰੇ ਭਾਰਤ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਡਿਜੀਟਲ ਲਰਨਿੰਗ ਹੈ, ਇਸ ਤਰ੍ਹਾਂ ਜਿਹੜੇ ਪ੍ਰੋਜੈਕਟ ਜਿਹੜੇ ਆ ਰਹੇ ਸਮੇਂ ਦੇ ਵਿੱਚ, ਉਹ ਸਾਡੇ ਅਧਿਆਪਕ ਸਾਹਿਬ ਨੂੰ ਮਤਲਬ ਅਗਾਂਹ ਵੀ ਉਹਨਾਂ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹ ਟ੍ਰੇਨਿੰਗ ਦੇ ਕੇ ਬੱਚਿਆਂ 'ਚ ਉਹ ਲੈ ਕੇ ਜਾਂਦੇ ਆ ਤੇ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਵਧੀਆ ਹੁੰਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਤਲਬ ਇਹ ਪੂਰਾ ਜਿਹੜਾ ਸਾਡਾ ਡੈਡੀਕੇਟਡ ਸਟਾਫ ਹੈ, ਉਹ ਪੂਰੀ ਮਿਹਨਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਸਾਡਾ ਪ੍ਰੀਖਣ ਹੋਊਗਾ, ਉਹਦੇ ਵਿੱਚ ਬਰਨਾਲੇ ਜ਼ਿਲ੍ਹੇ ਨੂੰ ਇਸੇ ਤਰ੍ਹਾਂ ਹੀ ਪੋਜੀਸ਼ਨਾਂ 'ਚ ਰੱਖ।
ਸਰਕਾਰ ਦੀ ਡਿਪਾਰਟਮੈਂਟ ਆਫ ਐਜੂਕੇਸ਼ਨ ਵੱਲੋਂ ਪਰਫਾਰਮੈਂਸ ਗ੍ਰੇਡਿੰਗ ਅਸੈਸਮੈਂਟ ਕਰਾਏ ਸੀਗੇ। ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਕੂਲਾਂ ਦੇ ਇਹਨਾਂ ਨੇ ਅਸੈਸਮੈਂਟ ਕਰਾਏ ਸੀ। ਅਸੈਸਮੈਂਟ ਦੇ ਵਿੱਚ ਨਾ ਸਿਰਫ ਬੱਚਿਆਂ ਦੀ ਰਿਜ਼ਲਟਸ ਬਾਰੇ ਤਾਂ ਉਹਨਾਂ ਦੀ ਪੜ੍ਹਾਈ ਦੀ ਸਕਿੱਲਸ ਬਾਰੇ ਤੇ ਫੈਕਲਟੀ ਦਾ ਵੀ ਅਸੈਸਮੈਂਟ ਹੋਇਆ ਸੀ। ਇਹਦੇ ਵਿੱਚ ਕਾਫੀ ਮਾਣ ਦੀ ਗੱਲ ਹੈ ਕਿ ਸਾਰੇ ਭਾਰਤ ਦੇ ਵਿੱਚ ਬਰਨਾਲੇ ਦੇ ਜ਼ਿਲ੍ਹੇ ਦੀ ਸਕੂਲਾਂ ਨੂੰ ਪਹਿਲੀ ਨੰਬਰ ਤੇ ਆਏ ਨੇ ਤੇ ਇਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਤੇ ਐਜੂਕੇਸ਼ਨ ਮਹਿਕਮੇ ਦੇ ਜਿੰਨੇ ਵੀ ਅਫਸਰ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹਾਂਗਾ ਤੇ ਨਾਲ ਦੀ ਨਾਲ ਬੱਚੇ ਤੇ ਉਹਨਾਂ ਦੀ ਪੇਰੈਂਟਸ ਨੂੰ ਵੀ ਇਹ ਕਾਫੀ ਮਾਣ ਦੀ ਗੱਲ ਹੈ ਕਿ ਸਾਡੀ ਜ਼ਿਲ੍ਹਾ ਪੂਰੇ ਦੇਸ਼ ਦੇ ਵਿੱਚ ਪਹਿਲੀ ਨੰਬਰ ਤੇ ਖੜੀ।
ਇਹਨਾਂ ਜੀ ਭਾਰਤ ਸਰਕਾਰ ਸਿੱਖਿਆ ਮੰਤਰਾਲੇ ਵੱਲੋਂ 2017 ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਸੀ ਇਹ ਨਿਰੀਖਣ। ਇਹਦਾ ਨਾਂ ਹੈਗਾ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਰਿਪੋਰਟ, ਜਿਹਦੇ ਤਹਿਤ ਮਤਲਬ 2023-24 ਦੇ ਵਿੱਚ ਭਾਰਤ ਦੇ 788 ਜ਼ਿਲ੍ਹਿਆਂ 'ਚ ਇਹ ਜਿਹੜਾ ਨਿਰੀਖਣ ਕੀਤਾ ਗਿਆ ਸੀਗਾ, ਜਿਹਦੇ ਵਿੱਚ ਆਪਣੇ ਲਗਭਗ 14,72,000 ਸਕੂਲਾਂ ਨੇ ਭਾਗ ਲਿਆ ਸੀਗਾ ਤੇ ਜਿਹਦੇ 'ਚ 98 ਲੱਖ ਅਧਿਆਪਕ ਤੇ 24 ਕਰੋੜ ਬੱਚੇ ਸ਼ਾਮਲ ਹੋਏ ਸੀ। ਇਹ 6 ਮਾਪਦੰਡ ਸੀਗੇ ਆਪਣੇ ਕੋਲੇ, ਜਿਹਦੇ ਵਿੱਚ ਪਹਿਲਾ ਸੀ ਆਪਣਾ ਲਰਨਿੰਗ ਆਊਟਕਮਸ, ਦੂਸਰਾ ਆਪਣਾ ਪ੍ਰਭਾਵਸ਼ਾਲੀ ਕਲਾਸਰੂਮ, ਤੀਸਰਾ ਆਪਣਾ ਬੁਨਿਆਦੀ ਢਾਂਚਾ, ਚੌਥਾ ਆਪਣਾ school safety, digital learning, governance process. ਇਹਦੇ ਤਹਿਤ ਜਿਹੜੇ ਆਪਣੇ 6 ਦੇ ਆਪਣੇ ਏਜੰਡੇ ਸੀਗੇ, ਇਹਨਾਂ ਤੇ ਨਿਰੀਖਣ ਕੀਤਾ ਗਿਆ, ਜਿਹਦੇ ਵਿੱਚ ਬਰਨਾਲਾ ਜ਼ਿਲ੍ਹੇ ਨੇ 424 ਅੰਕ ਜਿਹੜੇ 600 ਚ ਪ੍ਰਾਪਤ ਕਰਕੇ ਪੂਰੇ ਭਾਰਤ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ।
ਸਰ, ਅੱਗੇ ਵਾਸਤੇ ਕੀ ਮਤਲਬ ਉਪਰਾਲਾ ਰਹੂਗਾ ਅੱਗੇ ਵੀ ਇਸ ਤਰ੍ਹਾਂ ਮਤਲਬ ਕਿ ਬਰਨਾਲਾ ਇੱਕ ਨੰਬਰ ਤੇ?
ਦੇਖੋ, ਸਾਡੀ ਹੁਣ ਹੋਰ ਵੀ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਤੇ ਪੂਰੇ ਜਿਹੜੇ ਸਿੱਖਿਆ ਵਿਭਾਗ ਨਾਲ ਜੁੜੀਆਂ ਸ਼ਖਸੀਅਤਾਂ, ਸਾਡੇ ਪ੍ਰਿੰਸੀਪਲ ਸਾਹਿਬ ਆ, ਡੀਓ ਸਾਹਿਬਾਨ ਆ, ਸਾਡੇ ਡਿਪਟੀ ਡੀਓ ਸਾਹਿਬਾਨ ਹੈ, ਅਧਿਆਪਕ ਸਾਹਿਬਾਨ ਆ, ਜਾਂ ਪੂਰਾ ਹੀ ਸਮੁੱਚਾ ਜਿਹੜਾ ਸਿੱਖਿਆ ਨਾਲ ਜੁੜਿਆ ਢਾਂਚਾ ਸਾਡਾ, ਉਹ ਪੂਰੇ ਹੀ ਐਕਟਿਵ ਆ ਤੇ ਔਰ ਸਾਡੀ ਜ਼ਿੰਮੇਵਾਰੀ ਹੋਰ ਬਣ ਗਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਜ਼ਿਲ੍ਹੇ ਨੂੰ ਅਸੀਂ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ, ਸਾਡੀ ਸਰਕਾਰ ਦਾ ਹੀ ਉਦੇਸ਼ ਸੀਗਾ ਵੀ ਸਿੱਖਿਆ ਤੇ ਮੈਡੀਕਲ ਖੇਤਰ ਨੂੰ ਪਹਿਲੇ ਨੰਬਰ ਤੇ ਲਿਜਾਣਾ, ਉਸੇ ਤਹਿਤ ਹੀ ਇਹ ਜਿਹੜਾ ਵਰਕ ਕੀਤਾ ਗਿਆ ਸੀਗਾ ਤੇ ਜਿਹਦੇ ਤਹਿਤ ਜਿਹੜਾ ਬਰਨਾਲਾ ਉਹ ਪਹਿਲੇ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ।
ਤੇ ਸਰ, ਖਾਸ ਹੁਣ ਕੀ ਕੀ ਮੇਨ ਮੁੱਦੇ ਜਿਹੜੇ ਹੋਣਗੇ, ਕੀ ਕੀ ਧਿਆਨ ਰੱਖੇ ਜਾਣਗੇ ਅੱਗੇ ਜਿਹੜੇ ਹਦਾਇਤਾਂ ਕੀਤੀਆਂ ਜਾਣਗੀਆਂ?
ਹਦਾਇਤਾਂ ਸਾਡੇ ਕੋਲ ਵੇਖੋ, ਬੱਚਿਆਂ ਦੀ ਆਊਟਕਮਸ ਆ, ਠੀਕ ਆ, ਬੱਚਿਆਂ ਦੀ ਪੜ੍ਹਾਈ ਆ, ਸਕੂਲ ਦਾ ਇਨਫਰਾਸਟ੍ਰਕਚਰ ਹੈ, ਹੋਰ ਸਕੂਲ ਦੀ ਮਤਲਬ ਡਿਜੀਟਲ ਲਰਨਿੰਗ ਹੈ। ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਜਿਹੜੇ ਆ ਰਹੇ ਸਮੇਂ ਦੇ ਵਿੱਚ, ਉਹ ਸਾਡੇ ਅਧਿਆਪਕ ਸਾਹਿਬ ਨੂੰ ਮਤਲਬ ਅਗਾਂਹ ਵੀ ਉਹਨਾਂ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹ ਟ੍ਰੇਨਿੰਗ ਦੇ ਕੇ ਬੱਚਿਆਂ 'ਚ ਉਹ ਲੈ ਕੇ ਜਾਂਦੇ ਆ ਤੇ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਵਧੀਆ ਹੁੰਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਤਲਬ ਇਹ ਪੂਰਾ ਜਿਹੜਾ ਸਾਡਾ ਡੈਡੀਕੇਟਡ ਸਟਾਫ ਹੈ, ਉਹ ਪੂਰੀ ਮਿਹਨਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਸਾਡਾ ਪ੍ਰੀਖਣ ਹੋਊਗਾ, ਉਹਦੇ ਵਿੱਚ ਬਰਨਾਲੇ ਜ਼ਿਲ੍ਹੇ ਨੂੰ ਇਸੇ ਤਰ੍ਹਾਂ ਹੀ ਪੋਜੀਸ਼ਨਾਂ 'ਚ ਰੱਖਾਂਗੇ।
ਇਹ ਜੀ ਭਾਰਤ ਸਰਕਾਰ ਦੇ ਡਿਪਾਰਟਮੈਂਟ ਆਫ ਐਜੂਕੇਸ਼ਨ ਵੱਲੋਂ ਪਰਫਾਰਮੈਂਸ ਗ੍ਰੇਡਿੰਗ ਅਸੈਸਮੈਂਟ ਕਰਾਏ ਸੀਗੇ। ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਕੂਲਾਂ ਦੇ ਇਹਨਾਂ ਨੇ ਅਸੈਸਮੈਂਟ ਕਰਾਏ ਸੀ। ਅਸੈਸਮੈਂਟ ਦੇ ਵਿੱਚ ਨਾ ਸਿਰਫ ਬੱਚਿਆਂ ਦੀ ਰਿਜ਼ਲਟਸ ਬਾਰੇ ਤਾਂ ਉਹਨਾਂ ਦੀ ਪੜ੍ਹਾਈ ਦੀ ਸਕਿੱਲਸ ਬਾਰੇ ਤੇ ਫੈਕਲਟੀ ਦਾ ਵੀ ਅਸੈਸਮੈਂਟ ਹੋਇਆ ਸੀ। ਇਹਦੇ ਵਿੱਚ ਕਾਫੀ ਮਾਣ ਦੀ ਗੱਲ ਹੈ ਕਿ ਸਾਰੇ ਭਾਰਤ ਦੇ ਵਿੱਚ ਬਰਨਾਲੇ ਦੇ ਜ਼ਿਲ੍ਹੇ ਦੀ ਸਕੂਲਾਂ ਨੂੰ ਪਹਿਲੀ ਨੰਬਰ ਤੇ ਆਏ ਨੇ ਤੇ ਪਿਛਲੇ ਸਾਲ ਵੀ ਸਾਡੀ ਕਾਫੀ ਅੱਛੀ ਰੈਂਕ ਸੀ। ਇਸ ਵਾਰ ਆਪਾਂ ਪੂਰੇ ਭਾਰਤ ਦੇ ਵਿੱਚ ਇਸ ਵਾਰ ਆਪਾਂ ਪਹਿਲੀ ਨੰਬਰ ਤੇ ਖੜੇ ਨੇ ਤੇ ਇਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਤੇ ਐਜੂਕੇਸ਼ਨ ਮਹਿਕਮੇ ਦੇ ਜਿੰਨੇ ਵੀ ਅਫਸਰ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦੇਣਾ ਚਾਹਾਂਗਾ ਤੇ ਨਾਲ ਦੀ ਨਾਲ ਬੱਚੇ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਕਾਫੀ ਮਾਣ ਦੀ ਗੱਲ ਹੈ ਕਿ ਸਾਡੀ ਜ਼ਿਲ੍ਹਾ ਪੂਰੇ ਦੇਸ਼ ਦੇ ਵਿੱਚ ਪਹਿਲੀ ਨੰਬਰ ਤੇ ਖੜੀ ਹੈ।
ਸਰ, ਅੱਗੇ ਵਾਸਤੇ ਵੀ ਕੋਈ ਹੋਰ ਚੰਗੇ ਉਪਰਾਲੇ ਕੀਤੇ ਜਾਣਗੇ ਕਿ ਐਸੇ ਤਰ੍ਹਾਂ ਅਗਲੇ ਰਿਜ਼ਲਟ ਨਤੀਜੇ ਇਸ ਤਰ੍ਹਾਂ ਹੋਣ?
ਨਹੀਂ, ਇਹ ਬਿਲਕੁਲ ਜੀ, ਸਾਡੇ ਵਾਸਤੇ ਤਾਂ ਇਹ ਮਤਲਬ this should be a target ਹੈ ਸਾਡੇ ਵਾਸਤੇ। ਅਗਲੀ ਸਾਲ ਦਾ ਇਹੀ ਟਾਰਗੇਟ ਹੋਣੀ ਚਾਹੀਦੀ, ਅਗਲੀ ਸਾਲ ਵੀ ਆਪਾਂ ਪਹਿਲੀ ਨੰਬਰ ਤੇ ਹੋਵੇ ਤੇ ਜਿੱਥੇ ਜਿੱਥੇ ਸਾਨੂੰ ਮਾਰਕਸ ਘੱਟ ਮਿਲੇ ਨੇ, ਉਹਦੇ ਆਪਾਂ ਜ਼ਿਆਦਾ ਫੋਕਸ ਕਰਨੀ ਕਿ ਉੱਥੇ ਵੀ ਆਪਾਂ ਇੰਪਰੂਵਮੈਂਟ ਕਰ ਸਕੀਏ।